ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਅਸਥ ਨੇ ਇਸ ਜਗ੍ਹਾ ਦੇ ਉੱਤੇ ਦਬਾਏ ਹੋਏ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਐਸੇ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਣ ਜਾ ਰਹੇ ਹਾਂਗੇ, ਜਿਹਦੇ ਤੋਂ ਅੱਜ ਤੱਕ ਬਹੁਤੀਆਂ ਸੰਗਤਾਂ ਅਣਜਾਣ ਰਹੀਆਂ ਨੇਗੀਆਂ। ਅੱਜ ਆਪਾਂ ਖੜੇ ਹਾਂਗੇ ਉਸ ਯਾਦਗਾਰੀ ਗੇਟ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ, ਜਿਹਦਾ ਇਤਿਹਾਸ ਮਾਤਾ ਗੁਜਰੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਯਾਦ ਨਾਲ ਜੁੜਿਆ ਹੋਇਆ। ਇਸ ਤੋਂ ਇਲਾਵਾ ਇਹ ਗੁਰਦੁਆਰੇ ਦਾ ਇਤਿਹਾਸ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਵੀ ਜੁੜਿਆ ਹੋਇਆ ਹੈਗਾ। ਇਸ ਪਾਸੋਂ ਜਿਹੜੀ ਸੜਕ ਹੈਗੀ, ਇਹ ਭਵਾਨੀਗੜ੍ਹ ਤੋਂ ਆਉਂਦੀ ਹੈ। ਭਵਾਨੀਗੜ੍ਹ ਤੋਂ ਜਦੋਂ ਆਪਾਂ ਨਾਭੇ ਦੇ ਵੱਲ ਜਾਂਦੇ ਹਾਂ, ਲਗਭਗ 3-4 ਕਿਲੋਮੀਟਰ ਅੱਗੇ ਆਉਣ ਤੋਂ ਬਾਅਦ ਸਾਹਮਣੇ ਇਹ ਯਾਦਗਾਰੀ ਗੇਟ ਆਪਾਂ ਨੂੰ ਨਜ਼ਰ ਆਉਂਦਾ। ਇਸ ਤੋਂ ਬਾਅਦ ਆਪਾਂ ਅੱਗੇ ਗੁਰਦੁਆਰਾ ਸਾਹਿਬ ਦੇ ਵੱਲ ਚੱਲਾਂਗੇ ਤੇ ਤੁਹਾਨੂੰ ਜਿਹੜਾ ਸੰਖੇਪ ਇਤਿਹਾਸ ਦੱਸਾਂਗੇ। ਬਹੁਤੇ ਲੋਕ ਅੱਜ ਤੱਕ ਇਸ ਇਤਿਹਾਸ ਤੋਂ ਅਣਜਾਣ ਨੇਗੇ ਤੇ ਅੱਗੇ ਜਾ ਕੇ ਆਪਾਂ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ, ਕਿੱਦਾਂ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇਸ ਗੁਰਦੁਆਰਾ ਦਾ ਇਤਿਹਾਸ ਜੁੜਿਆ ਹੋਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ CSDHILLONVLOGS ਤੇ ਸਵਾਗਤ ਹੈਗਾ। ਅੱਜ ਤੁਹਾਨੂੰ ਆਪਾਂ ਬਹੁਤ ਹੀ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਆ, ਇੱਥੇ ਆਪਾਂ ਤੁਹਾਨੂੰ ਲੈ ਕੇ ਹਾਜ਼ਰ ਹੋਏ ਆਂਗੇ, ਜਿਹੜਾ ਕਿ ਭਵਾਨੀਗੜ੍ਹ ਤੋਂ ਨਾਭੇ ਦੇ ਵੱਲ ਜਾਂਦੇ ਆ ਜਦੋਂ ਆਪਾਂ, ਭਵਾਨੀਗੜ੍ਹ ਤੋਂ 2-3 ਕਿਲੋਮੀਟਰ ਅੱਗੇ ਆ ਕੇ ਸੁਸ਼ੋਭਿਤ ਹੈ। ਆਲੋ ਅਰਕ ਜਿਹੜਾ ਪਿੰਡ ਹੈਗਾ, ਇੱਥੇ ਸੁਸ਼ੋਭਿਤ ਹੈ। ਗੁਰਦੁਆਰਾ ਦਾ ਨਾਮ ਹੈਗਾ ਗੁਰਦੁਆਰਾ ਮੰਜੀ ਸਾਹਿਬ। ਇਸ ਜਗ੍ਹਾ ਦਾ ਇਤਿਹਾਸ ਬਹੁਤ ਹੀ ਪਵਿੱਤਰ ਇਤਿਹਾਸ ਹੈਗਾ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਮੰਜੀ ਸਾਹਿਬ, ਯਾਦਗਾਰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ, ਇਸ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂਗੇ। ਇਹ ਗੁਰਦੁਆਰਾ ਸਾਹਿਬ ਭਵਾਨੀਗੜ੍ਹ ਤੋਂ ਜਦੋਂ ਆਪਾਂ ਨਾਭਾ ਰੋਡ ਤੇ ਜਾਂਦੇ ਆਂਗੇ, 3 ਕਿਲੋਮੀਟਰ ਅੱਗੇ ਆ ਕੇ ਗੁਰਦੁਆਰਾ ਸਾਹਿਬ ਦਾ ਗੇਟ ਆਉਂਦਾ ਹੈਗਾ। ਬਹੁਤ ਹੀ ਯਾਦਗਾਰੀ ਗੇਟ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣਾ ਗੇਟ ਬਣਿਆ ਹੋਇਆ ਹੈਗਾ। ਸੋ ਇਸ ਗੇਟ ਤੋਂ ਜਦੋਂ ਹੀ ਆਪਾਂ ਅੱਗੇ ਆਉਣੇ ਆ ਤੇ ਅੱਗੇ ਆ ਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆਪਾਂ ਨੂੰ ਨਜ਼ਰ ਆਉਂਦੀ ਹੈਗੀ, ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈਗੀ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ ਦੇ ਬਾਰੇ ਦੱਸ ਰਹੇ ਹਾਂਗੇ, ਜੋ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਲਿਖਿਆ ਹੋਇਆ ਹੈਗਾ। ਉਸ ਦੇ ਮੁਤਾਬਕ ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਹੁੰਚੇ ਸੀਗੇ। ਸੋ ਉਸ ਸਮੇਂ ਗੁਰੂ ਸਾਹਿਬ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਸਮੇਤ 300 ਸਿੱਖ ਸੰਗਤਾਂ ਦਾ ਜੱਥਾ ਸੀਗਾ। ਗੁਰੂ ਸਾਹਿਬ ਜੀ ਨੇ ਜਿਸ ਨਿੰਮ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਗੁਰਦੁਆਰਾ ਸਾਹਿਬ ਵਾਲੀ ਸਾਰੀ ਜ਼ਮੀਨ ਦੀਵਾਨ ਟੋਡਰਮੱਲ ਦੀ ਸੀ। ਜਦੋਂ ਟੋਡਰਮੱਲ ਜੀ ਨੂੰ ਗੁਰੂ ਸਾਹਿਬ ਜੀ ਦੇ ਇੱਥੇ ਆਉਣ ਦਾ ਪਤਾ ਲੱਗਿਆ, ਤਾਂ ਉਹ ਆਪਣੇ ਪਰਿਵਾਰ ਦੇ ਨਾਲ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਵਾਸਤੇ ਹਾਜ਼ਰ ਹੋਇਆ। ਗੁਰੂ ਸਾਹਿਬ ਜੀ ਕੋਲੋਂ ਸੇਵਾ ਦੀ ਮੰਗ ਕਰੀ। ਗੁਰੂ ਸਾਹਿਬ ਜੀ ਨੇ ਉਸ ਦੀ ਸੇਵਾ ਭਾਵਨਾ ਨੂੰ ਦੇਖਦੇ ਹੋਏ ਬੜੇ ਖੁਸ਼ ਹੋਏ ਤੇ ਅਨੇਕਾਂ ਹੀ ਉਹਨੂੰ ਵਰ ਦਿੱਤੇ। ਭਵਿੱਖ ਵਿੱਚ ਇੱਕ ਬਹੁਤ ਹੀ ਵੱਡੀ ਸੇਵਾ ਲੈਣ ਦੀ ਉਹਨਾਂ ਨੂੰ ਬਚਨ ਵੀ ਕੀਤੇ ਸੀਗੇ। ਜਿਸ ਸਮੇਂ ਟੋਡਰਮੱਲ ਸਰਹੰਦ ਵਿਖੇ ਇੱਕ ਵੱਡੇ ਵਪਾਰੀ ਵੱਲੋਂ ਕੰਮ ਕਰਦੇ ਸੀ, ਤਾਂ ਗੁਰੂ ਸਾਹਿਬ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ ਕਿ ਸਰਕਾਰੀ ਦਰਬਾਰੇ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਆ, ਜੋ ਬਾਅਦ ਦੇ ਵਿੱਚ ਦੀਵਾਨ ਦੇ ਅਹੁਦੇ ਤੱਕ ਪਹੁੰਚ ਜਾਂਦੇ ਤੇ ਬਹੁਤ ਹੀ ਅਮੀਰ ਆਦਮੀ ਬਣ ਜਾਂਦੇ ਨੇ। ਜਦੋਂ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ, ਤਾਂ ਦੀਵਾਨ ਟੋਡਰਮੱਲ ਜੀ ਨੇ ਉਹਨਾਂ ਨੂੰ ਛੁਡਾਉਣ ਲਈ ਆਪਣੀ ਹਵੇਲੀ ਅਤੇ ਜ਼ਮੀਨ ਜਾਇਦਾਦ ਵੇਚ ਕੇ ਬਹੁਤ ਸਾਰਾ ਸੋਨਾ ਇਕੱਠਾ ਕੀਤਾ। ਉਦੋਂ ਤੱਕ ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਜਦੋਂ ਦੀਵਾਨ ਟੋਡਰਮੱਲ ਜੀ ਨੇ ਪਵਿੱਤਰ ਸਰੀਰਾਂ ਦਾ ਸੰਸਕਾਰ ਕਰਨਾ ਚਾਹਿਆ ਤਾਂ ਸੂਬੇ ਨੇ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣ ਦੀ ਸ਼ਰਤ ਰੱਖੀ। ਦੀਵਾਨ ਟੋਡਰਮੱਲ ਜੀ ਨੇ ਇਸ ਸੇਵਾ ਵਿੱਚ ਸਫਲ ਹੋਏ ਤੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ। 3 ਦਿਨਾਂ ਬਾਅਦ ਦੀਵਾਨ ਟੋਡਰਮੱਲ ਜੀ ਨੇ ਫੁੱਲ ਅਸਤ ਚੁੱਗ ਕਰਕੇ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਦੇ ਹੱਥ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ ਤੇ ਭੇਜ ਦਿੱਤੇ। ਇੱਥੇ ਸੇਵਾ ਵਜੋਂ ਇੱਕ ਸਾਧੂ ਰਹਿੰਦਾ ਸੀਗਾ। ਉਸ ਸਾਧੂ ਤੇ ਭਾਈ ਜੋਧ ਸਿੰਘ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਤਾਂ ਨੂੰ ਦਬਾ ਕੇ ਉੱਪਰ ਥੜਾ ਬਣਾ ਦਿੱਤਾ। 1991 ਵਿੱਚ ਇਸ ਸਥਾਨ ਦੀ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਅਸਤ ਬਾਹਰ ਕੱਢ ਕੱਚ ਦੇ ਬਰਤਵਾਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨਾਂ ਲਈ ਰੱਖੇ ਗਏ। ਸੇਵਾ ਸੰਪੂਰਨ ਹੋਣ ਤੇ ਅਰਦਾਸ ਕਰਕੇ ਬਰਤਵਾਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸੁਸ਼ੋਭਿਤ ਹੈ। ਸੋ ਇੱਕ ਬਹੁਤ ਹੀ ਪਵਿੱਤਰ ਸਥਾਨ ਹੈਗਾ। ਸੋ ਸਾਰੀ ਸੰਗਤਾਂ ਨੂੰ ਇਸ ਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਹੈਗੇ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆਉਣੇ ਆ ਤੇ ਬਿਲਕੁਲ ਲੈਫਟ ਹੈਂਡ ਸਾਈਡ ਤੇ ਜਾ ਕੇ ਇਹ ਦਰਬਾਰ ਸੁਸ਼ੋਭਿਤ ਹੈ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਅਸਤ ਨੇ ਇਸ ਜਗ੍ਹਾ ਦੇ ਉੱਤੇ ਦਬਾਏ ਹੋਏ ਹੈਗੇ। ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈਗਾ। ਸੋ ਇਹਦੇ ਬਿਲਕੁਲ ਨਾਲ ਹੀ ਮਾਤਾ ਗੁਜਰ ਕੌਰ ਜੀ ਦੇ ਜਿਹੜੇ ਪੈਰਾਂ ਦੇ ਨਿਸ਼ਾਨ ਨੇ ਉਹ ਵੀ ਸੁਸ਼ੋਭਿਤ ਨੇਗੇ, ਉਹ ਵੀ ਬਿਲਕੁਲ ਨਾਲ ਹੀ ਇੱਥੇ ਤੁਸੀਂ ਇਹਨਾਂ ਦੇ ਦਰਸ਼ਨ ਕਰ ਸਕਦੇ ਹੋਗੇ। ਦਰਬਾਰ ਸਾਹਿਬ ਵੀ ਬਿਲਕੁਲ ਨਾਲ ਸੁਸ਼ੋਭਿਤ ਹੈ। ਬਹੁਤ ਹੀ ਸੋਹਣਾ ਤੇ ਅਲੌਕਿਕ ਦ੍ਰਿਸ਼ ਹੈ ਇਸ ਗੁਰਦੁਆਰਾ ਸਾਹਿਬ ਦਾ। ਸੋ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਵੀ ਜੋ ਵੀ ਫਤਿਹਗੜ੍ਹ ਸਾਹਿਬ ਜਾਂਦੀਆਂ ਨੇਗੀਆਂ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਨਤਮਸਤਕ ਹੋ ਕੇ ਜਾਇਆ ਕਰਨ। ਬਹੁਤੇ ਲੋਕਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਅੱਜ ਵੀ ਨਹੀਂ ਪਤਾ ਹੈਗਾ। ਸਾਡੇ ਮਨ ਦੇ ਵਿੱਚ ਵੀ ਬਹੁਤ ਹੀ ਲੰਮੇ ਟਾਈਮ ਤੋਂ ਜਿਹੜਾ ਵਿਚਾਰ ਬਣਿਆ ਹੋਇਆ ਸੀਗਾ ਵੀ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਇਹ ਵਲੌਗ ਬਣਾਉਣਾ, ਤਾਂ ਕਿ ਆਪਣੇ ਨਾਲ ਦੇ ਜਿੰਨੇ ਵੀ ਦੇਖਣ ਵਾਲੇ ਆਪਾਂ ਨੂੰ, ਉਹਨਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਬਾਰੇ ਪਤਾ ਲੱਗ ਸਕੇ। ਸੋ ਅੱਜ ਇਹ ਜਿਹੜਾ ਸੁਭਾਗਾ ਮੌਕਾ ਸਾਨੂੰ ਪ੍ਰਾਪਤ ਹੋਇਆ, 28 ਦਸੰਬਰ ਦਾ ਦਿਨ ਹੈਗਾ, ਸੋ ਅਸੀਂ ਅੱਜ ਇਹ ਵਲੌਗ ਸ਼ੂਟ ਕੀਤਾ ਹੈਗਾ। ਸੋ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਸਾਡਾ ਜਿਹੜਾ ਇਹ ਵਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇਕਰ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਤੇ ਇਹ ਜਾਣਕਾਰੀ ਵਧੀਆ ਲੱਗੀ ਹੈ, ਤੁਸੀਂ ਪਹਿਲੀ ਵਾਰ ਇਹ ਜਾਣਕਾਰੀ ਪ੍ਰਾਪਤ ਕਰ ਰਹੇ ਹੋ, ਤਾਂ ਆਪਣੇ ਦੋਸਤਾਂ, ਮਿੱਤਰਾਂ, ਆਪਣੇ ਪਰਿਵਾਰਾਂ ਦੇ ਨਾਲ ਸਾਰਿਆਂ ਨਾਲ ਸਾਂਝੀਆਂ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖਿਓ।